ਖਾਕੀ ਨਿੱਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਖਾਕੀ ਨਿੱਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
R S S ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੀ ਸ਼ਾਖਾ R S S ਮੁਰਦਾਬਾਦ!
ਯੂਥ ਕਾਂਗਰਸ ਦੇ ਵੱਲੋਂ ਜੇ ਗੱਲ ਕਰੀਏ ਤਾਂ ਜਿਹੜਾ RSS ਦਾ ਜਿਹੜਾ ਦਫ਼ਤਰ ਦਾ ਘਿਰਾਵ ਹੈ, ਉਹ ਕੀਤਾ ਜਾ ਰਿਹਾ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਮਾਤਰਾ ਦੇ ਵਿੱਚ ਯੂਥ ਕਾਂਗਰਸ ਦੇ ਜਿਹੜੇ ਅ, ਨੌਜਵਾਨ ਆਗੂ ਹੈ ਇਸ ਜਗ੍ਹਾ ਦੇ ਉੱਪਰ ਪਹੁੰਚੇ। ਤੇ ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਬਲਾਤਕਾਰੀ ਸੰਘੀਆਂ ਦਾ ਵਿਰੋਧ ਅ, ਦਾ ਜਿਹੜਾ ਵਿਰੋਧ ਕਰਨ ਦੇ ਲਈ ਸੋ RSS ਦਫ਼ਤਰ ਦਾ ਘਿਰਾਓ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਵੱਡੀ ਮਾਤਰਾ ਦੇ ਵਿੱਚ ਕਾਂਗਰਸੀ ਆਗੂ ਇਸ ਜਗ੍ਹਾ ਦੇ ਉੱਪਰ ਪਹੁੰਚੇ ਤੇ ਸਾਹਮਣੇ ਜਿਹੜੀ ਪੁਲਿਸ ਅਧਿਕਾਰੀ ਨੇ ਉਹ ਵੱਡੀ ਮਾਤਰਾ ਦੇ ਵਿੱਚ ਖੜੇ ਹੋਏ ਆ। ਸੋ ਸਾਹਮਣੇ ਜਿਹੜਾ ਟਕਰਾਅ ਹੁੰਦਾ ਉਹ ਵੀ ਨਜ਼ਰ ਆ ਰਿਹਾ ਤੇ ਤਸਵੀਰਾਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਸੋ ਕਿਤੇ ਨਾ ਕਿਤੇ ਜਿਹੜਾ ਮਾਹੌਲ ਹੈ ਗਰਮਾਂਦਾ ਹੋਇਆ ਨਜ਼ਰ ਆ ਰਿਹਾ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਅ, ਯੂਥ ਕਾਂਗਰਸ ਦੇ ਜਿਹੜੇ ਅ, ਆਗੂ ਨੌਜਵਾਨ ਨੇ, ਸੋ ਦੂਸਰੇ ਪਾਸੇ ਅ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਸੋ ਤੁਸੀਂ ਦੇਖ ਸਕਦੇ ਹੋ ਮਾਹੌਲ ਗਰਮਾਂਦਾ ਹੋਇਆ ਸ਼ੁਰੂ ਹੋ ਗਿਆ ਹੈ ਤੇ ਧੱਕਾ ਮੁੱਕੀ ਉਹ ਦੇਖੀ ਜਾ ਸਕਦੀ ਹੈ। ਸੋ ਵੱਡੀ ਮਾਤਰਾ ਦੇ ਵਿੱਚ ਭਾਵੇਂ ਦਿਹਾਤੀ ਦੀ ਗੱਲ ਕਰ ਲਈਏ ਤੇ ਭਾਵੇਂ ਸ਼ਹਿਰੀ ਦੀ ਗੱਲ ਕਰ ਲਈਏ, ਜਿਹੜੇ ਯੂਥ ਕਾਂਗਰਸ ਦੇ ਜਿਹੜੇ ਆਗੂ ਨੇ ਇਸ ਜਗ੍ਹਾ ਦੇ ਉੱਪਰ ਉਹ ਪਹੁੰਚੇ ਨੇ। ਸੋ ਜਿਹੜੀਆਂ ਨੇ ਹੱਥ ਦੇ ਵਿੱਚ ਜਿਹੜੀਆਂ ਤਖਤੀਆਂ ਨੇ ਉਹ ਵੀ ਪਕੜੀਆਂ ਹੋਈਆਂ। ਅ, ਤਖਤੀਆਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਲਿਖਿਆ ਹੈ, ਬਲਾਤਕਾਰੀ ਸੰਘੀਆਂ ਦਾ ਵਿਰੋਧ ਕਰਨ ਲਈ ਆਰਐਸ ਦਫ਼ਤਰ ਦਾ ਘਿਰਾਓ। ਸੋ ਪੰਦਰਾਂ ਅਕਤੂਬਰ ਸਥਾਨ ਲੁਧਿਆਣਾ ਦੇ ਵਿੱਚ ਜਿਹੜਾ ਘਿਰਾਵ ਆ ਉਹ ਕੀਤਾ ਜਾਵੇਗਾ। ਸੋ ਮਾਹੌਲ ਆ ਉਹ ਗਰਮਾਂਦਾ ਹੋਇਆ ਨਜ਼ਰ ਆ ਰਿਹਾ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਵੀ ਵੱਡੀ ਮਾਤਰਾ ਦੇ ਵਿੱਚ ਮੌਜੂਦ ਹੈ ਤੇ ਜਿਹੜੀ ਧੱਕਾ ਮੁੱਕੀ ਹੈ ਉਹ ਤੁਸੀਂ ਦੇਖ ਸਕਦੇ ਹੋ, ਜਿਹੜਾ ਮਾਹੌਲ ਲਗਾਤਾਰ ਜਿਹੜਾ ਗਰਮਾਂਦਾ ਹੋਇਆ ਨਜ਼ਰ ਆ ਰਿਹਾ। ਤੇ RSS ਦਫ਼ਤਰ ਦਾ ਘਿਰਾਵ ਕਰਨ ਦੇ ਲਈ ਜਿਹੜੇ ਕਾਂਗਰਸ ਅ, ਜਿਹੜੇ ਯੂਥ ਆਗੂ, ਭਾਵੇਂ ਸ਼ਹਿਰੀ ਦੀ ਗੱਲ ਕਰ ਲਈਏ ਤੇ ਭਾਵੇਂ ਦਿਹਾਤੀ ਦੀ ਗੱਲ ਕਰ ਲਈਏ, ਅੱਜ ਦਫ਼ਤਰ ਦਾ ਘਿਰਾਵ ਕਰਨ ਦੇ ਲਈ ਪਹੁੰਚੇ ਸੀ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਉਸ ਤੋਂ ਪਹਿਲੇ ਹੀ ਜਿਹੜੀ ਬੈਰੀਕੇਡਿੰਗ ਆ ਉਹ ਕੀਤੀ ਗਈ ਸੀ। ਸੋ ਰੋਕਣ ਦੀ ਜਿਹੜੀ ਕੋਸ਼ਿਸ਼ ਉਹ ਵੀ ਕੀਤੀ ਗਈ, ਪਰ ਜਿਹੜੇ ਯੂਥ ਕਾਂਗਰਸ ਆਗੂ ਦੇ ਜਿਹੜੇ ਨੌਜਵਾਨ ਉਹ ਨਹੀਂ ਰੁਕਦੇ ਹੋਏ ਨਜ਼ਰ ਆ ਰਹੇ। ਤੇ ਤੁਸੀਂ ਦੇਖ ਸਕਦੇ ਹੋ ਹੰਗਾਮੇ ਦੀਆਂ ਜਿਹੜੀਆਂ ਤਸਵੀਰਾਂ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ। ਜੇ ਗੱਲਬਾਤ ਕਰੀਏ ਅ, ਜਿਹੜਾ ਧਰਨਾ ਲਾਇਆ, ਕੀ ਕਹਿਣਾ ਚਾਹੋਗੇ ਜੀ? ਨਹੀਂ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਤੇ ਅਲੱਗ-ਅਲੱਗ ਆਗੂ ਇਸੇ ਜਗ੍ਹਾ ਦੇ ਉੱਪਰ ਉਹ ਪਹੁੰਚੇ ਨੇ। ਸੋ ਨਾਅਰੇਬਾਜ਼ੀ ਉਹ ਵੀ ਕੀਤੀ ਜਾ ਰਹੀ ਹੈ। ਸੋ ਮਾਹੌਲ ਤੁਸੀਂ ਦੇਖ ਸਕਦੇ ਹੋ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਤੇ ਨੌਜਵਾਨ ਜਿਹੜੀ ਵੱਡੀ ਮਾਤਰਾ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਉਹ ਮੌਜੂਦ ਹੈ। ਸੋ ਤੁਸੀਂ ਦੇਖ ਸਕਦੇ ਹੋ ਧੱਕਾ ਮੁੱਕੀ ਪੂਰੀ ਤਰੀਕੇ ਨਾਲ ਹੋ ਰਹੀ ਹੈ। ਇੱਕ ਪਾਸੇ ਕਾਂਗਰਸੀ ਆਗੂ ਨੇ, ਸੋ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਸੋ ਮਾਹੌਲ ਹੈ ਤੁਸੀਂ ਦੇਖ ਸਕਦੇ ਹੋ ਕਾਫੀ ਗਰਮ ਹੋ ਚੁੱਕਾ ਹੈ ਤੇ ਧੱਕਾ ਮੁੱਕੀ ਉਹ ਲਗਾਤਾਰ ਜਾਰੀ ਹੈ। ਸੋ ਡਾਂਗਾ ਦੇ ਨਾਲ ਜਿਹੜੇ ਗੱਲ ਕਰੀਏ, ਜਿਹੜਾ ਇੱਕ ਐਰੋ ਬਣਾਇਆ ਤਾਂ ਕਿ ਬੈਰੀਕੇਡਿੰਗ ਕੀਤੀ ਤਾਂ ਕਿ ਕੋਈ ਵੀ ਅੱਗੇ ਆ ਉਹ ਨਾ ਜਾ ਸਕੇ। ਸੋ ਇੱਧਰ ਵੀ ਪੁਲਿਸ ਮੁਲਾਜ਼ਮ ਤੈਨਾਤ ਨੇ ਤੇ ਪਰਲੇ ਪਾਸੇ ਜਿਹੜੇ ਪੁਲਿਸ ਮੁਲਾਜ਼ਮ ਤੈਨਾਤ ਨੇ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਹੰਗਾਮਾ ਇਸ ਜਗ੍ਹਾ ਦੇ ਉੱਪਰ ਹੋ ਰਿਹਾ ਤੇ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਾਂਗਰਸੀ ਆਗੂ ਹੈ ਉਹ ਪਹੁੰਚੇ। ਸੋ ਤਸਵੀਰਾਂ ਨੇ ਲਗਾਤਾਰ ਤੁਹਾਡੇ ਨਾਲ city home ਦੇ ਉੱਪਰ ਜਿਹੜੀਆਂ ਉਹ ਸਾਂਝੀ ਕਰ ਰਹੇ ਹਾਂ। ਸੋ RSS ਦਫ਼ਤਰ ਦਾ ਘਿਰਾਵ ਕਰਨ ਦੇ ਲਈ ਅੱਜ ਪਹੁੰਚੇ ਸੀਗੇ। ਸੋ ਦੂਸਰੇ ਪਾਸੇ ਪੰਜਾਬ ਪੁਲਿਸ ਤੇ ਉਰਲੇ ਪਾਸੇ ਕਾਂਗਰਸੀ ਆਗੂ, ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਤੇ ਧੱਕਾ ਮੁੱਕੀ ਆ ਉਹ ਕੀਤੀ ਜਾ ਰਹੀ ਹੈ। ਸੋ ਆਗੂਆਂ ਨਾਲ ਗੱਲਬਾਤ ਵੀ ਕਰਨ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ। ਸੋ ਤਸਵੀਰਾਂ ਨੇ, ਹੱਥ ਦੇ ਵਿੱਚ ਤਖਤੀਆਂ ਪਕੜ ਕੇ ਜਿਹੜਾ ਹੰਗਾਮਾ ਹੈ ਉਹ ਜਿਹੜਾ ਵਿਰੋਧ ਕਰਨ ਦੇ ਲਈ ਜਿਹੜੇ ਕਾਂਗਰਸੀ ਆਗੂ ਆ ਪਹੁੰਚੇ ਸੀਗੇ ਤੇ ਧੱਕਾ ਮੁੱਕੀ ਆ ਉਹ ਹੋ ਰਹੀ ਹੈ। ਇੱਕ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ ਤੇ ਦੂਸਰੇ ਪਾਸੇ ਕਾਂਗਰਸੀ ਆਗੂ। ਸੋ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਾਂਗਰਸੀ ਆਗੂ ਨੇ ਉਹ ਪਹੁੰਚੇ ਨੇ। ਸੋ ਬਿਲਕੁਲ ਤਸਵੀਰ ਹੈ, ਦੇਖ ਸਕਦੇ ਹੋ ਤੁਸੀਂ। ਸੋ ਧੱਕਾ ਮੁੱਕੀ ਧੱਕਾ ਮੁੱਕੀ, ਸੋ ਬਿਲਕੁਲ ਜਿਹੜੇ ਕਾਂਗਰਸੀ ਆਗੂ ਜਿਹੜੇ ਨੀਚੇ ਵੀ ਗਿਰ ਗਏ ਨੇ, ਧੱਕਾ ਮੁੱਕੀ ਲਗਾਤਾਰ ਜਾਰੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਉਹ ਮੈਨੂੰ ਨਾ ਛੱਡ ਦਿਓ ਯਾਰ। ਸੋ ਜਿਹੜੇ ਕਾਂਗਰਸੀ ਆਗੂ ਨੇ ਨੀਚੇ ਗਿਰ ਗਏ ਨੇ, ਸੋ ਬਾਕੀ ਵੀ ਜਿਹੜੇ ਆਗੂ ਹੈ ਉਹ ਬੈਠ ਗਏ ਨੇ। ਸੋ ਉਹਨਾਂ ਦਾ ਕਹਿਣਾ ਕਿ ਜਿਹੜਾ ਧਰਨਾ ਇਸੇ ਤਰੀਕੇ ਨਾਲ ਜਿਹੜਾ ਉਹ ਜਾਰੀ ਰਹੇਗਾ। ਸੋ ਬਿਲਕੁਲ ਮਾਹੌਲ ਲਗਾਤਾਰ ਜਿਹੜਾ ਗਰਮਾਂਦਾ ਹੋਇਆ ਉਹ ਨਜ਼ਰ ਆ ਰਿਹਾ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜਿਹੜਾ ਹੰਗਾਮਾ ਦੇਖਿਆ ਜਾ ਸਕਦਾ ਹੈ। RSS ਦਫ਼ਤਰ ਦਾ ਘਿਰਾਵ ਕਰਨ ਦੇ ਲਈ ਜਿਹੜੇ ਯੂਥ ਕਾਂਗਰਸ ਦੇ ਆਗੂ ਪਹੁੰਚੇ। ਸੋ ਬਿਲਕੁਲ ਜਿਹੜੇ ਕਾਂਗਰਸੀ ਆਗੂ ਨੇ ਉਹ ਧੱਕਾ ਮੁੱਕੀ ਕਰਦੇ ਹੋਏ ਇਸ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਪਿੱਛੇ ਕਰਦੇ ਹੋਏ ਤਸਵੀਰ ਆ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਨੇ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਧੱਕਾ ਮੁੱਕੀ ਉਹ ਲਗਾਤਾਰ ਜਾਰੀ, ਕਿਉਂਕਿ ਜਿਹੜੇ ਯੂਥ ਕਾਂਗਰਸ ਦੇ ਆਗੂਆਂ ਦਾ ਕਹਿਣਾ ਕਿ ਅਸੀਂ RSS ਦਫ਼ਤਰ ਦਾ ਘਿਰਾਵ ਕਰਨ ਦੇ ਲਈ ਅੱਗੇ ਜਾਣਾ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਕਹਿਣਾ ਕਿ ਅੱਗੇ ਉਹ ਜਾਣ ਨਹੀਂ ਦਿੱਤਾ ਜਾਵੇਗਾ। ਜਿਹੜੀ ਬੈਰੀਕੇਡਿੰਗ ਹੈ ਉਸ ਨੂੰ ਲੈ ਕੇ ਉਹ ਵੀ ਕੀਤੀ ਗਈ। ਸੋ ਜਿਸ ਨੂੰ ਲੈ ਕੇ ਇੱਕ ਦੂਜੇ ਦੇ ਨਾਲ ਜਿਹੜੀ ਧੱਕਾ ਮੁੱਕੀ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਅੱਗੇ ਜਿਹੜੀ ਬੈਰੀਕੇਡਿੰਗ ਉਹ ਵੀ ਕੀਤੀ ਗਈ ਹੈ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਜਿਹੜੇ ਕਾਂਗਰਸੀ ਆਗੂ ਪਹੁੰਚੇ, ਭਾਵੇਂ ਕਾਂਗਰਸੀ ਆਗੂ ਯੂਥ ਦਿਹਾਤੀ ਦੀ ਗੱਲ ਕਰ ਲਈਏ ਤਾਂ ਭਾਵੇਂ ਸ਼ਹਿਰੀ ਦੀ ਗੱਲ ਕਰ ਲਈਏ, ਅਲੱਗ-ਅਲੱਗ ਥਾਵਾਂ ਦੇ ਉੱਪਰ ਜਿਹੜੇ ਨੌਜਵਾਨ ਆਗੂ ਹੈ ਉਹ ਪਹੁੰਚੇ ਹੈ। ਸੋ ਤੁਸੀਂ ਦੇਖ ਸਕਦੇ ਹੋ ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ।
ਸੋ ਬਿਲਕੁਲ ਜਿਹੜੀ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਕਾਂਗਰਸ ਯੂਥ ਆਗੂ ਨੇ ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਨੌਜਵਾਨ ਨੇ। ਤੇ ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਵੱਡੀ ਮਾਤਰਾ ਦੇ ਵਿੱਚ ਜਿਹੜੇ ਕਾਂਗਰਸੀ ਆਗੂ ਨੇ ਪਹੁੰਚੇ ਨੇ। ਗੱਲਬਾਤ ਕਰਦੇ ਆ, ਆਜੋ। ਸੋ ਬਿਲਕੁਲ ਜਿਹੜੀ ਲਾਈਵ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜਿਹੜੇ ਹੈਪੀ ਲਾਲੀ ਜੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਆ ਕੋਸ਼ਿਸ਼ ਕਰਦੇ ਆ। ਸੋ ਬਿਲਕੁਲ ਜਿਹੜੀ ਤਸਵੀਰ ਹੈ, ਗੱਲਬਾਤ ਕਰ ਲੈਂਦੇ। ਅ, ਲਾਲੀ ਜੀ, ਜਿਹੜਾ ਅੱਜ ਧਰਨਾ ਲਾਇਆ, ਕੀ ਕਹਿਣਾ ਚਾਹੋਗੇ ਜੀ, ਕਿਸ ਤਰੀਕੇ ਨਾਲ ਦੇਖਦੇ ਹੋ?
RSS ਦੇ ਗੁੰਡੇ ਜੋ ਆਪਣੀ ਘਟੀਆ ਕਰਤੂਤਾਂ ਤੇ ਉਤਰ ਆਏ, RSS ਦੇ ਗੁੰਡਿਆਂ ਨੂੰ
ਅੱਧੇ ਕਰ ਦੋ। ਹੂੰ ਧਰਨਾ ਕਹੋ।
ਇਹ ਜਿੰਨਾ ਚਿਰ ਪ੍ਰਸ਼ਾਸਨ ਦੀਆਂ ਅੱਖਾਂ ਤੇ ਧਰਨਾ ਜਾਰੀ ਰਹੂਗਾ।
ਤੇ ਇਹ ਮੰਗ ਕੀ ਹੈ ਜੀ, ਮੰਗ ਕੀ?
ਫਾਂਸੀ, ਅਹ, ਕੈਦੀਆਂ ਨੂੰ ਸਜ਼ਾ ਦੇਣੀ ਹੈ, ਗੁੰਡਿਆਂ ਨੂੰ, RSS ਦੇ ਗੁੰਡਿਆਂ ਨੂੰ ਸਜ਼ਾ ਦਿਵਾਉਣੀ ਹੈ, ਫਾਂਸੀ ਦੀ ਸਜ਼ਾ ਦਿਵਾਉਣੀ ਹੈ। ਇਹ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਉਹਨਾਂ ਦੀ ਅੱਖਾਂ ਨਹੀਂ ਖੁੱਲਦੀਆਂ ਤੇ ਕਾਨੂੰਨ ਉਹਨਾਂ ਨੂੰ ਸਜ਼ਾ ਨਹੀਂ ਦਿੰਦਾ।
ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਕਹਿਣਾ ਮੰਗ ਇੱਕੋ ਇੱਕ ਹੈ, ਜਿਹੜੀ ਅ, ਕਾਰਵਾਈ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਹੈ ਤੇ ਬੀਜੇਪੀ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਉਹ ਲਗਾਤਾਰ ਉਹ ਕੀਤੀ ਜਾ ਰਹੀ। ਸੋ ਬਿਲਕੁਲ ਜਿਹੜੀ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਤੇ ਕਾਂਗਰਸੀ ਆਗੂਆਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਜਿਹੜਾ ਮਾਹੌਲ ਅ, ਇਸ ਜਗ੍ਹਾ ਦੇ ਉੱਪਰ ਗਰਮ ਹੈ ਤੇ ਹੈਪੀ ਨਾਲ ਗੱਲਬਾਤ ਇਹੀ ਕਹਿਣਾ ਕਿ ਜਦੋਂ ਤੱਕ ਜਦੋਂ ਤੱਕ ਅ, ਅ, ਜਿਹੜੀ ਕਾਰਵਾਈ ਉਹ ਨਹੀਂ ਕੀਤੀ ਜਾਂਦੀ ਤਾਂ ਉਸੇ ਇਹ ਤਾਂ ਉਦੋਂ ਤੱਕ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਧਰਨਾ ਉਹ ਲਗਾਤਾਰ ਜਾਰੀ ਰਹੇਗਾ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਜਿਹੜਾ ਮਾਹੌਲ ਲਗਾਤਾਰ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਤੇ ਧੱਕਾ ਮੁੱਕੀ ਉਹ ਅ, ਕੀਤੀ ਜਾ ਰਹੀ ਹੈ। ਸੋ ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ। ਭਾਜੀ, ਉਹ ਲੋਗੋ ਲੋਗੋ ਲੈ ਕੇ ਆਓ ਥੱਲੇ, ਉਹ ਛੱਡ ਦੋ।
ਮੋਦੀ ਸਰਕਾਰ ਮੁਰਦਾਬਾਦ, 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 RSS ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਯੂਥ ਕਾਂਗਰਸ ਜਿੰਦਾਬਾਦ, ਜਿੰਦਾਬਾਦ।
ਸੋ ਬਿਲਕੁਲ ਅੱਜ ਕਾਂਗਰਸ ਯੂਥ ਆਗੂ ਜੇ ਗੱਲ ਕਰੀਏ RSS ਦਫ਼ਤਰ ਦਾ ਘਿਰਾਵ ਕਰਨ ਦੇ ਲਈ ਆਏ ਸੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਸੋ ਅ, ਵੱਡੀ ਤਾਦਾਦ ਦੇ ਵਿੱਚ ਜਿਹੜੇ ਕਾਂਗਰਸ ਦੇ ਆਗੂ ਆਗੂ ਇਸ ਜਗ੍ਹਾ ਦੇ ਉੱਪਰ ਪਹੁੰਚੇ ਤੇ ਅ, ਧੱਕਾ ਮੁੱਕ ਵੀ ਹੋਈ ਹੈ। ਸੋ ਜਿਸ ਤੋਂ ਬਾਅਦ ਇਸੇ ਜਗ੍ਹਾ ਦੇ ਉੱਪਰ ਬੈਠ ਕੇ ਨੇ। ਅ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਲਗਾਇਆ ਗਿਆ ਹੈ, ਕੀ ਕਾਰਨ ਹੈ?
ਅੱਜ ਇਹ ਪੰਜਾਬ ਯੂਥ ਕਾਂਗਰਸ ਵੱਲੋਂ ਧਰਨਾ ਹੈ, ਜਿਹੜਾ ਪਿਛਲੇ ਦਿਨੀ ਕੇਰਲ ਦੇ ਵਿੱਚ RSS ਦੀ ਸ਼ਾਖਾ ਦੇ ਵਿੱਚ ਆਨੰਦੂ ਬੁਜੀ ਦਾ ਜਿਹੜਾ ਯੌਨ ਸ਼ੋਸ਼ਣ, ਉਹਨੇ ਦੱਸਿਆ ਵੀ ਪਿਛਲੇ
ਸੋ ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ। ਸੋ ਬਿਲਕੁਲ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਅ, ਪੁਲਿਸ ਤੇ ਅ, ਯੂਥ ਕਾਂਗਰਸ ਆਗੂਆਂ ਦੇ ਵਿੱਚ ਜਿਹੜਾ ਤਕ- ਤਕਰਾਰ ਆ ਉਹ ਦੇਖਿਆ ਜਾ ਸਕਦਾ। ਸੋ ਬਿਲਕੁਲ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜੇ ਗੱਲ ਕਰੀਏ ਤਾਂ ਕਾਂਗਰਸੀ ਆਗੂਆਂ ਨੂੰ ਜਿਹੜਾ ਰਾਉਂਡ ਅਪ ਹੈ ਉਹ ਕੀਤਾ ਜਾ ਰਿਹਾ। ਸੋ ਬਿਲਕੁਲ ਕੀ ਕਹਿਣਾ ਚਾਹੋਗੇ ਜਿਹੜਾ ਅੱਜ
ਤੁਹਾਡੇ ਸਾਹਮਣੇ ਹੀ ਹੈ ਵੀ ਯੂਥ ਕਾਂਗਰਸ ਅੱਜ
ਅੱਜ RSS ਦੇ ਜਿਹੜੇ ਗੁੰਡੇ ਨੇ, ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ। ਜਦੋਂ ਤੱਕ ਬੀਜੇਪੀ ਦੇ ਗੁੰਡਿਆਂ ਨੂੰ, RSS ਦੇ ਨੂੰ ਗ੍ਰਿਫਤਾਰ ਨਹੀਂ ਕਰਦੇ, ਯੂਥ ਕਾਂਗਰਸ ਇਦਾਂ ਹੀ ਲੜਾਈ ਲੜਦੀ ਰਹੂਗੀ। RSS ਮੁਰਦਾਬਾਦ, ਮੁਰਦਾਬਾਦ।
ਛੱਬੀ ਸਾਲਾਂ ਦਾ ਕਰੇਲਾ ਕੇਰਲਾ ਦਾ ਸਾਡਾ ਇੱਕ ਨੌਜਵਾਨ ਜਿਹੜਾ IT ਵਿੱਚ ਕੰਮ ਕਰਦਾ ਸੀ, ਉਹਨੇ ਸੁਸਾਈਡ ਨੋਟ ਲਿਖਿਆ ਤੇ ਉਹਨੇ ਕਿਹਾ ਕਿ ਤੇਈ ਸਾਲ ਤੱਕ ਤਿੰਨ ਸਾਲਾਂ ਤੋਂ ਸ਼ੁਰੂ ਹੋ ਗਿਆ ਸੀ ਉਹਦਾ ਜਿਹੜਾ ਸ਼ੋਸ਼ਣ ਹੋਣਾ, ਸੈਕਸ਼ੂਅਲ ਅਬਿਊਜ਼ ਉਹਦੇ ਨਾਲ ਹੋ ਰਿਹਾ ਸੀ, ਰੇਪ ਉਹਦੇ ਨਾਲ ਹੋ ਰਿਹਾ ਸੀਗਾ। ਅੰਤ ਵਿੱਚ ਜਦੋਂ ਟਰੋਮਾ 'ਚ ਚਲਾ ਗਿਆ, ਉਹਨੇ ਕਿਹਾ ਕਿ ਇਕੱਲਾ ਮੈਂ ਨਹੀਂ, RSS ਦੀਆਂ ਸ਼ਾਖਾਵਾਂ 'ਚ ਇਹੋ ਜਿਹੇ ਕਈ ਨੌਜਵਾਨਾਂ ਨਾਲ ਰੇਪ ਹੋ ਰਿਹਾ, ਇਹੋ ਜਿਹੀ ਬਦਸਲੂਕੀ ਕਈ ਨੌਜਵਾਨਾਂ ਨਾਲ ਹੋ ਰਹੀ ਹੈ। ਇਹਦੀ ਅੱਜ ਜਵਾਬਦੇਹੀ ਅੱਜ RSS ਦਾ ਦਫ਼ਤਰ ਲੁਧਿਆਣੇ ਘੇਰਨ ਆਏ ਹੈ ਔਰ ਜਵਾਬ ਮੰਗਣ ਆਏ ਹੈ ਕਿ ਕੀ RSS ਬਿਲਕੁਲ ਅਛੂਤ ਹੈ, ਕਿਉਂਕਿ ਬੀਜੇਪੀ ਦੀ ਇਹ ਵਿੰਗ ਹੈ। ਅੱਜ ਪੁੱਛਣਾ ਚਾਹੁੰਦੇ ਹਾਂ RSS ਦੇ ਦੋਸ਼ੀਆਂ ਨੂੰ, ਜਿਨ੍ਹਾਂ ਨੇ ਅੱਜ ਬਲਾਤਕਾਰ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿ ਮੋਦੀ ਸਾਹਿਬ ਨਹੀਂ ਮਿਲਣੀ ਚਾਹੀਦੀ?
RSS ਗੁੰਡਿਆਂ ਨੂੰ ਸਜ਼ਾ ਦਿਓ,
ਉਹਨੇ ਕਿਹਾ ਉਹਨੇ ਕਿਹਾ ਕਿ ਇਕੱਲਾ ਮੈਂ ਨਹੀਂ ਆ, ਨੌਜਵਾਨ ਹੋਰ ਵੀ ਨੇ ਸਾਰੇ ਹਿੰਦੁਸਤਾਨ ਦੇ ਵਿੱਚ, ਜਿਵੇਂ ਸ਼ਾਖਾਵਾਂ ਦੇ ਵਿੱਚ ਰੇਪ ਹੋ ਰਹੇ ਨੇ, ਜਿਵੇਂ ਬਦਸਲੂਕੀ ਹੋ ਰਹੀ ਹੈ।
ਗੁੰਡਿਆਂ ਨੂੰ ਸਜ਼ਾ ਦਿਓ।
ਅੱਜ ਇਸ ਮਸਲੇ ਨੂੰ ਮੀਡੀਆ ਰਾਹੀਂ ਤੁਹਾਡੇ ਤੱਕ ਚੱਕ ਰਹੇ ਹਾਂ ਔਰ ਅੱਜ ਇਹ ਦਫ਼ਤਰ ਘੇਰਨ ਆਏ ਸੀ। ਪੁਲਿਸ ਸਾਨੂੰ ਅੱਗੇ ਜਾਣ ਨਹੀਂ ਦੇ ਰਹੀ। ਘੇਰ ਕੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਬਿਲਕੁਲ ਅਛੂਤ ਹੋ ਕਿ ਤੁਸੀਂ ਕਾਨੂੰਨ ਤੋਂ ਉੱਤੇ ਹੋ ਗਏ? ਕਿਉਂਕਿ ਮੋਦੀ ਸਾਹਿਬ ਤੁਹਾਡੇ ਸੌ ਸਾਲਾਂ ਤੇ ਵੀ ਜਾਂਦੇ ਨੇ, ਮੋਹਨ ਭਾਗਵਤ ਜੀ ਤੁਹਾਡੇ ਪ੍ਰਧਾਨ ਮੰਤਰੀ ਦੇ ਘਰ ਵੀ ਆਉਂਦੇ ਨੇ, ਤਾਂ ਕਿਸ ਤਰੀਕੇ ਨਾਲ ਤੁਸੀਂ ਦੇਸ਼ ਨੂੰ ਬਣਾ ਰਹੇ ਹੋ? RSS ਸਭ ਤੋਂ ਵੱਡੀ ਫਰਾਡ ਸੰਗਠਨ ਹਿੰਦੁਸਤਾਨ ਦੇ ਵਿੱਚ ਚੱਲ ਰਿਹਾ। ਅੱਜ ਉਹ ਘੇਰਨ ਆਏ ਔਰ ਪੁੱਛ
ਏਡੀਜੀਪੀ ਪੂਰਨ ਸਿੰਘ ਉਹਦੇ ਬਾਰੇ ਕੀ ਕਹਿਣਾ?
ਇੱਕ ਮਿੰਟ, ਇੱਕ ਮਿੰਟ। ਇਹ ਮਾਹੌਲ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਵੰਡਿਆ ਹੋਇਆ ਮਾਹੌਲ ਹੈ। ਇਸੇ ਲਈ ਰਾਹੁਲ ਜੀ ਨੇ ਯਾਤਰਾ ਕੱਢੀ ਸੀ ਕਿ ਭਾਰਤ ਜੋੜੋ ਯਾਤਰਾ, ਭਾਰਤ ਨੂੰ ਜੋੜਨ ਦੀ ਗੱਲ ਹੈ, ਵਿਲੱਖਣਤਾਵਾਂ ਦਾ ਮੁਲਕ ਹੈ ਔਰ ਇਸ ਲਈ ਤੁਸੀਂ ਸਾਰਿਆਂ ਨੂੰ ਬਰਾਬਰ ਦਾ ਸਨਮਾਨ ਹੈ ਜਿਹੜਾ ਉਹ ਤੁਹਾਨੂੰ ਦੇਣਾ ਪੈਣਾ ਹੈ। ਔਰ ਜਿਵੇਂ RSS ਕਰ ਰਹੀ ਹੈ, ਜਿਸ ਤਰੀਕੇ ਨਾਲ ਉਹਨਾਂ ਦੇ ਮਨਸੂਬੇ ਨੇ, ਉਹ ਮਨਸੂਬਿਆਂ ਨੂੰ ਦੇਖ ਕੇ ਪਤਾ ਲੱਗ ਰਿਹਾ ਹੈ ਕਿ ਵੱਖਵਾਦ ਤਾਂ ਕਰ ਰਹੇ ਨੇ, ਪੱਖਪਾਤ ਤਾਂ ਕਰ ਰਹੇ ਨੇ, ਪਰ ਨੌਜਵਾਨਾਂ ਨਾਲ ਬਦਸਲੂਕੀ, ਉਹਨਾਂ ਦਾ ਸੈਕਸ਼ੂਅਲ ਸ਼ੋਸ਼ਣ, ਸੈਕਸ਼ੂਅਲ ਅਬਿਊਜ਼ ਔਰ ਇਹ ਫ੍ਰੀ ਘੁੰਮ ਰਹੇ ਨੇ RSS ਵਾਲੇ। ਅੱਜ ਇਹ ਸਵਾਲ ਸਾਰੇ ਹਿੰਦੁਸਤਾਨ ਵਿੱਚ ਪੁੱਛਿਆ ਜਾ ਰਿਹਾ ਹੈ। ਲੁਧਿਆਣੇ 'ਚ ਵੀ RSS ਦਾ ਜਿਹੜਾ ਦਫ਼ਤਰ ਹੈ, ਉਹਨੂੰ ਘੇਰ ਕੇ ਅਸੀਂ ਪੁੱਛਣਾ ਹੈ।
ਤੇ ਲੱਗਦਾ ਵੀ ਜਾਤੀਵਾਦ ਨੂੰ ਬੜਾਵਾ ਦਿੱਤਾ ਜਾ ਰਿਹਾ, ਉਹਦੇ ਤੇ ਕੀ ਕਹਿਣਾ?
ਹਰ ਤਰ੍ਹਾਂ ਦਾ ਜਿਹੜਾ ਪੱਖਪਾਤ ਹੈ, ਹਰ ਤਰ੍ਹਾਂ ਦੀ ਜਿਹੜੀ ਡਿਵੀਜ਼ਨ ਹੈ, ਇਹ ਸਰਕਾਰ ਦੇ ਵਿੱਚ ਵੱਧ ਚੁੱਕੀ ਹੈ। ਇਹ ਲੜਾਈ ਰਾਹੁਲ ਗਾਂਧੀ ਲੜ ਰਹੇ ਹੈ।
ਪ੍ਰਦਰਸ਼ਨ ਕਰ ਰਹੇ RSS ਦਾ ਦਫ਼ਤਰ ਇਹਨਾਂ ਨੇ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਇਹਨੂੰ ਰੋਕਿਆ ਇੱਥੇ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ, ਜੋ ਅੱਗੇ ਕਾਨੂੰਨੀ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਐਸਾ ਕਿਸ ਤਰ੍ਹਾਂ ਦਾ ਹੰਗਾਮਾ ਇਹਨਾਂ ਨੇ ਕੀਤਾ, ਕੋਈ ਤੋੜ ਫੋੜ ਕੁਛ ਇਸ ਤਰ੍ਹਾਂ?
ਨਹੀਂ, ਇਦਾਂ ਦਾ ਨੇ ਰੋਸ ਪ੍ਰਦਰਸ਼ਨ ਕੀਤਾ ਜਿਹੜਾ ਪੁਲਿਸ ਨੇ ਬੜੇ ਮੁਸਤੈਦੀ ਦੇ ਨਾਲ ਇਹਨਾਂ ਨੂੰ ਰੋਕਿਆ, ਬੜੇ ਹਰ ਇੱਕ ਤਰੀਕੇ ਨਾਲ ਰੋਕਿਆ ਗਿਆ ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਅੱਗੇ ਜਾਣ ਦਾ ਸੀ ਕਿ RSS ਦਫ਼ਤਰ ਦਾ ਘਿਰਾਓ ਕਰਨਾ, ਉਸ ਤੋਂ ਰੋਕ ਦਿੱਤਾ ਗਿਆ।
ਤੇ ਹੁਣ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਅੱਗੇ ਜੋ ਬਣਦੀ ਕਾਰਵਾਈ ਅੱਗੇ ਅਮਲ 'ਚ ਲਿਆਂਦੀ ਜਾਊ।
ਤਾਂ ਬਿਲਕੁਲ ਅ,
ਤੇ ਵੀ ਜੋ ਵੀ ਸੰਘਰਸ਼ ਹੈ, ਵੀ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਕਾਰਵਾਈ ਹੈ ਉਹ ਕਦੋਂ ਹੋਊਗੀ ਤੇ ਕਿੱਦਾਂ ਹੋਊਗੀ, ਵੀ ਜਿਹੜੇ ਨਿਆਂ ਦੀ ਅਸੀਂ ਉਮੀਦ ਰੱਖਦੇ ਆ ਵੀ ਇਸ ਦੇਸ਼ ਦੇ ਸੰਵਿਧਾਨ ਤੋਂ ਜਿਹੜੇ ਸਾਨੂੰ ਅਧਿਕਾਰ ਮਿਲਦੇ ਆ, ਉਹ ਨਿਆਂ ਕਿੱਦਾਂ ਮਿਲੂਗਾ।
ਤੇ ਹੁਣ ਜਿਹੜਾ ਤੇ ਲੱਗਦਾ ਅੱਜ ਧਰਨਾ ਲਾਣਾ ਸੀ ਤੇ ਅੱਜ ਰਾਉਂਡ ਅਪ ਕੀਤਾ ਜਾ ਰਿਹਾ ਸਾਰਿਆਂ ਨੂੰ।
ਆ ਬਿਲਕੁਲ ਤੁਹਾਡੇ ਸਾਹਮਣੇ ਹੀ ਆ ਵੀ ਅਸੀਂ ਜੇਲ੍ਹਾਂ 'ਚ ਵੀ ਜਾਵਾਂਗੇ ਤੇ ਜੇ ਸਾਡੇ ਤੇ ਪਰਚੇ ਦਰਜ ਹੋਣਗੇ ਉਹ ਵੀ ਜਰਾਂਗੇ, ਪਰ ਜੋ ਇਨਸਾਫ ਹੈ ਉਹ ਅਸੀਂ ਲੈ ਕੇ ਰਵਾਂਗੇ।
ਤੇ ਲੱਗਦਾ ਜਾਤ ਪਾਤ ਨੂੰ ਵੀ ਜਿਹੜਾ ਬੜਾਵਾ ਉਹ ਦਿੱਤਾ ਜਾ ਰਿਹਾ।
ਬਿਲਕੁਲ ਤੁਹਾਡੇ ਸਾਹਮਣੇ ਹੀ ਹੈ, ਪਿਛਲੇ ਦਿਨੀ ਸੀਜੀਆਈ ਤੇ ਕਿੱਦਾਂ ਹਮਲਾ ਹੋਇਆ ਉਹ ਤੁਸੀਂ ਦੇਖਿਆ, ਤੇ ਕਿੱਦਾਂ ਵੀ ਇੱਕ ਆਈਪੀਐਸ ਅਫਸਰ ਵਾਈ ਪੂਰਨ ਜੀ ਆਤਮ ਹੱਤਿਆ ਕਰ ਗਏ ਉਹ ਤੁਸੀਂ ਦੇਖਿਆ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ। ਜਿੰਨੇ ਵੀ ਆਗੂ ਨੇ ਯੂਥ ਕਾਂਗਰਸ ਦੇ ਜਿਹੜੇ ਆਗੂਆਂ ਨੂੰ ਜਿਹੜਾ ਅਪ ਰਾਉਂਡ ਅਪ ਕਰ ਲਿੱਤਾ ਗਿਆ ਹੈ, ਹੋਰ ਜਿਹੜੇ ਆਗੂ ਨੇ ਬੱਸ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਲਿਜਾਇਆ ਜਾ ਰਿਹਾ। ਸੋ ਬਿਲਕੁਲ ਜੇ ਗੱਲ ਕਰੀਏ ਇਸ ਜਗ੍ਹਾ ਦੇ ਉੱਪਰ ਜਿਹੜਾ ਤਕਰਾਰ ਵੀ ਹੋਇਆ ਸੀ ਯੂਥ ਕਾਂਗਰਸੀ ਆਗੂ ਤੇ ਦੂਸਰੇ ਪਾਸੇ ਪੁਲਿਸ ਵੱਲੋਂ ਜਿਹੜਾ ਤਕਰਾਰ ਆ ਉਹ ਕੀਤਾ ਗਿਆ ਸੀ। ਸੋ ਬਿਲਕੁਲ ਜਿਸ ਤੋਂ ਬਾਅਦ ਜਿਹੜਾ ਜਿਹੜੇ ਆਗੂ ਨੇ ਯੂਥ ਕਾਂਗਰਸ ਆਗੂ ਜਿਹੜਾ ਉਹਨਾਂ ਨੂੰ ਰਾਉਂਡ ਅਪ ਆ ਉਹ ਕੀਤਾ ਗਿਆ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ RSS ਦਫ਼ਤਰ ਦਾ ਜਿਹੜਾ ਘਿਰਾਵ ਕਰਨ ਦੇ ਲਈ ਉਹ ਪਹੁੰਚੇ ਸੀ। ਸੋ ਜਿਹੜੇ ਯੂਥ ਕਾਂਗਰਸ ਦੇ ਆਗੂਆਂ ਦਾ ਇਹੀ ਕਹਿਣਾ ਜੋ ਤੱਕ ਜਿਹੜਾ ਇਸੇ ਤਰੀਕੇ ਨਾਲ ਜਿਹੜਾ ਧਰਨਾ ਉਹ ਜਾਰੀ ਰਹੇਗਾ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ।
ਬੀਜੇਪੀ ਦੇ ਗੁੰਡਿਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੀਜੇਪੀ ਦੇ ਗੁੰਡਿਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੀਜੇਪੀ ਦੇ ਗੁੰਡਿਆਂ ਨੂੰ ਗ੍ਰਿਫਤਾਰ ਕਰੋ।
ਜੇ ਸਜ਼ਾ ਨਹੀਂ ਹੁੰਦੀ ਅਸੀਂ ਫੇਰ ਆਵਾਂਗੇ।
ਯੈਸ, ਫੇਰ ਆਵਾਂਗੇ,
ਮੁਰਦਾਬਾਦ, ਮੁਰਦਾਬਾਦ,
ਸੋ ਬਿਲਕੁਲ ਯੂਥ ਕਾਂਗਰਸ ਆਗੂਆਂ ਦਾ ਇਹ ਕਹਿਣਾ ਹੈ ਜੇ ਸਜ਼ਾ ਨਹੀਂ ਹੁੰਦੀ ਤਾਂ ਅਸੀਂ ਦੁਬਾਰਾ ਫੇਰ ਇਸ ਜਗ੍ਹਾ ਦੇ ਉੱਪਰ ਘਿਰਾਵ ਕਰਨ ਦੇ ਲਈ ਆਵਾਂਗੇ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਵੱਡੀ ਮਾਤਰਾ ਦੇ ਵਿੱਚ ਜਿਹੜੇ ਇਸ ਜਗ੍ਹਾ ਦੇ ਉੱਪਰ ਜਿਹੜੇ ਕਾਂਗਰਸੀ ਆਗੂ ਹੈ ਉਹ ਧਰਨਾ ਲਾਉਣ ਦੇ ਲਈ ਆਏ ਸੀ ਤੇ ਪੁਲਿਸ ਉਹਨਾਂ ਨੂੰ ਰਾਉਂਡ ਅਪ ਕਰਕੇ ਉਹ ਲਿਜਾਂਦੀ ਹੋਈ ਨਜ਼ਰ ਆ ਰਹੀ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜਿਹੜੀ ਪੰਜਾਬ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਬੱਸ ਹੈ ਉਹਨਾਂ ਦੇ ਵਿੱਚ ਜਿਹੜਾ ਯੂਥ ਕਾਂਗਰਸ ਆਗੂਆਂ ਨੂੰ ਜਿਹੜਾ ਬਿਠਾ ਕੇ ਉਹ ਲਿਜਾਇਆ ਜਾ ਰਿਹਾ। ਸੋ ਸੈਂਕੜੇ ਜਿਹੜੇ ਗੱਲ ਕਰੀਏ ਤਾਂ ਕਾਂਗਰਸੀ ਆਗੂ ਇਸ ਜਗ੍ਹਾ ਦੇ ਉੱਪਰ ਧਰਨਾ ਲਗਾਉਣ ਦੇ ਲਈ ਪਹੁੰਚੇ ਸੀਗੇ ਤੇ RSS ਦਫ਼ਤਰ ਦਾ ਘਿਰਾਵ ਕਰਨ ਦੇ ਲਈ ਪਹੁੰਚੇ ਸੀ। ਸੋ ਉਹਨਾਂ ਦੇ ਇਹੀ ਕਹਿਣਾ ਹੈ ਅਗਰ ਸਜ਼ਾ ਨਹੀਂ ਹੁੰਦੀ ਤਾਂ ਅਸੀਂ ਫਿਰ ਦੁਬਾਰਾ ਧਰਨਾ ਲਗਾਉਣ ਦੇ ਲਈ ਪਹੁੰਚਾਂਗੇ। ਸੋ ਬਿਲਕੁਲ ਰਾਉਂਡ ਅਪ ਉਹ ਕਰ ਲਿੱਤਾ ਗਿਆ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਇਸੇ ਜਗ੍ਹਾ ਦੇ ਉੱਪਰ ਜਿਹੜਾ ਕਾਫੀ ਹੰਗਾਮਾ ਵੀ ਹੋਇਆ, ਸੋ ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਸੀਗਾ ਤੇ ਪੰਜਾਬ
ਫੇਰ ਆਵਾਂਗੇ, ਪੁਲਿਸ ਤੋਂ ਨਹੀਂ ਡਰਾਂਗੇ, ਪ੍ਰਸ਼ਾਸਨ ਤੋਂ ਨਹੀਂ ਡਰਾਂਗੇ, ਜਿੰਨਾ ਚਿਰ ਸਜ਼ਾ ਨਹੀਂ ਮਿਲਦੀ ਵਾਪਸ।
RSS ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਵੱਲੋਂ ਜਿਹੜੀ ਤਾਨਾਸ਼ਾਹੀ ਹਰ ਵਾਰ ਦਿਖਾਈ ਜਾਂਦੀ ਹੈ, ਅੱਜ RSS ਲੁਧਿਆਣਾ ਦੇ ਮੁੱਖ ਦਫ਼ਤਰ ਦੇ ਬਾਹਰ ਪੰਜਾਬ ਯੂਥ ਕਾਂਗਰਸ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਸ਼ਾਂਤੀਮਈ ਢੰਗ ਦੇ ਨਾਲ ਕੀਤਾ ਜਾ ਰਿਹਾ ਸੀ।
ਜੀ।
ਉਸ ਤੋਂ ਬਾਅਦ ਪੁਲਿਸ ਨੇ ਦੇਖੋ ਕਿੱਦਾਂ ਫੜ ਕੇ ਬੱਸਾਂ ਦੇ ਵਿੱਚ ਸਿੱਟ ਕੇ ਉਹਨਾਂ ਨੂੰ ਲੈ ਕੇ ਗਏ। ਤੁਸੀਂ ਦੇਖੋ ਕਿ ਕੇਰਲਾ ਦੇ ਵਿੱਚ RSS ਦੇ ਗੁੰਡਿਆਂ ਵੱਲੋਂ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਤਹਿਤ ਉਹ ਜਿਹੜਾ ਯੁਵਾ ਸਾਥੀ ਸੀ ਉਹਨੇ ਖੁਦਕੁਸ਼ੀ ਕਰ ਲਈ।
ਤੇ ਲੱਗਦਾ ਜਾਤ ਪਾਤ ਨੂੰ ਕਿਤੇ ਨਾ ਕਿਤੇ ਵਧਾਵਾ ਦਿੱਤਾ ਜਾ ਰਿਹਾ ਜੀ।
ਸਾਹਮਣੇ ਆ, ਹਮੇਸ਼ਾ ਹੀ ਹੁੰਦਾ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣ ਦੀ ਗੱਲ ਬੀਜੇਪੀ ਕਰਦੀ ਹੈ, RSS ਕਰਦੀ ਹੈ।
ਹੂੰ ਤੇ ਜਿਹੜੇ ਤੁਹਾਡੇ ਆਗੂ ਸੀ ਉਹਨਾਂ ਦਾ ਕਹਿਣਾ ਹੈ ਅਗਰ ਗ੍ਰਿਫਤਾਰ ਨਹੀਂ ਹੁੰਦੀ ਅਸੀਂ ਫਿਰ ਦੁਬਾਰਾ ਇੱਥੇ ਆਵਾਂਗੇ।
ਬਿਲਕੁਲ, ਜਿੰਨੀ ਦੇਰ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਪੂਰੇ ਹਿੰਦੁਸਤਾਨ ਦੇ ਵਿੱਚ ਹਰ ਸੂਬੇ ਦੇ ਵਿੱਚ।